ਰੌਲੀ ਸਾਹਿਬ, ਅੱਜ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਹੈਗਾ, ਕੀ ਕਾਰਨ ਹੋਇਆ ਇਹ?
ਬੜੇ ਦੁੱਖ ਨਾਲ ਕਹਿਣਾ ਪੈਂਦਾ ਜੀ ਵੀ ਅਸੀਂ ਬੜਾ ਲੰਮਾ ਸਮਾਂ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੇ ਬਤੌਰ ਵਰਕਰ, ਜਨਰਲ ਕੌਂਸਲ ਮੈਂਬਰ ਸੇਵਾ ਕਰਦੇ ਆ ਰਹੇ ਹਾਂ, ਪਰ ਜਿਹੜੇ ਫੈਸਲੇ ਹੁਣ ਪਾਰਟੀ ਵੱਲੋਂ ਤੇ ਪਾਰਟੀ ਦੇ ਉਹਨਾਂ ਕੁਝ ਕੁ ਚੰਦ ਕੁ ਲੀਡਰਾਂ ਦੇ ਹੁਕਮਾਂ ਤੇ ਦੋ ਤਰੀਕ ਦੇ ਜਿਹੜੇ ਦੋ ਦਸੰਬਰ ਦੇ ਹੁਕਮਨਾਮੇ ਹੋਏ ਆ, ਉਸ ਤੋਂ ਬਾਅਦ ਜਿਹੜਾ ਵਰਤਾਰਾ ਚੱਲਿਆ, ਉਸ ਵਰਤਾਰੇ ਦੇ ਸਬੰਧ ਵਿੱਚ ਜੋ ਉਹ ਚੰਦ ਕੁ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਆਪਣੇ ਆਪ ਨੂੰ ਕਾਬਜ਼ ਸਮਝਦੇ ਆ, ਉਹਨਾਂ ਦੇ ਹੁਕਮਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿ- ਵੱਲੋਂ ਪਹਿਲਾਂ ਜਥੇਦਾਰ ਹਰਪ੍ਰੀਤ ਸਿੰਘ ਜੀ ਤਲਵੰਡੀ ਸਾਬੋ, ਦਮਨਾ ਦਮਦਮਾ ਸਾਹਿਬ ਤਲਵੰਡੀ ਸਾਬੋ ਨੂੰ ਕਿਰਦਾਰ ਕੁਸ਼ੀ ਕਰਕੇ ਲਾਹਿਆ ਗਿਆ। ਉਸ ਤੋਂ ਬਾਅਦ ਜਦੋਂ ਉਸ ਦੁਆਬੇ ਦੇ ਜਰਨੈਲ ਨੂੰ ਫੇਰ ਹੁਕਮ ਕੀਤਾ ਗਿਆ ਧਾਮੀ ਸਾਹਿਬ ਨੂੰ ਵੀ ਇਹਨਾਂ ਨੂੰ ਵੀ ਘਰ ਨੂੰ ਤੋਰ ਦਿਓ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ ਨੂੰ, ਉਹ ਕਹਿੰਦਾ ਵੀਰਾ ਇਹ ਕੰਮ ਮੇਰੇ ਕੋਲ ਨਹੀਂ ਹੋਣਾ। ਉਹ ਰਿਜ਼ਾਈਨ ਕਰ ਗਿਆ ਇਸ ਮਹਾਨ ਸੰਸਥਾ ਦੀ ਪ੍ਰਧਾਨਗੀ ਤੋਂ, ਤੇ ਨਾਲ ਉਹਨੇ ਰੋਸ ਵਜੋਂ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਅਕਾਲ ਤਖਤ ਸਾਹਿਬ ਵੱਲੋਂ, ਭਰਤੀ ਕਮੇਟੀ, ਉਹਦੇ ਤੋਂ ਵੀ ਰਿਜ਼ਾਈਨ। ਗੱਲਾਂ ਬਹੁਤ ਕਰਦੇ ਨੇ। ਇੱਕ ਦਿਨ ਚੀਮਾ ਸਾਹਿਬ ਦੀ ਮੈਂ ਸੁਣਦਾ ਸੀਗਾ, ਲਓ ਜੀ ਉਹ ਧਾਮੀ ਸਾਹਿਬ ਦੱਸਣਗੇ ਜੀ ਉਹ ਪੰਜ ਮੈਂਬਰੀ ਨੇ ਇਦਾਂ ਮਜਬੂਰ ਕੀਤਾ ਜੀ, ਫਲਾਨਾ ਜੀ। ਕਰਤੂਤਾਂ ਇਹਨਾਂ ਦੀਆਂ ਆਪਦੀਆਂ ਆ, ਬਾਜ ਨਹੀਂ ਆਉਂਦੇ। ਤੇ ਉਸ ਤੋਂ ਬਾਅਦ ਜਿਹੜਾ ਰਘੁਜੀਤ ਸਿੰਘ ਵਿਰਕ ਸੀਨੀਅਰ ਮੀਤ ਪ੍ਰਧਾਨ ਦੀ ਅਗਵਾਈ ਦੇ ਵਿੱਚ, ਜਦੋਂ ਕੋਈ ਐਕਟਿੰਗ ਪ੍ਰਧਾਨ ਅਜੇ ਬਣਿਆ ਨਹੀਂ, ਤੇ ਨਾਲ ਜਿਹੜੇ ਹੈਗੇ ਸੀ ਚੌਦਾਂ ਮੈਂਬਰੀ ਐਗਜ਼ੈਕਟਿਵ ਸੀ, ਤਿੰਨ ਮੈਂਬਰਾਂ ਨੇ ਉਹਦੇ ਚੋਂ ਵਿਰੋਧ ਕੀਤਾ ਤੇ ਬਾਕੀ ਜਿਹੜੀ ਰਘੁਜੀਤ ਵਿਰਕ ਦੀ ਅਗਵਾਈ ਦੇ ਵਿੱਚ ਅੰਤਮ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਦੋਨਾਂ ਜਥੇਦਾਰਾਂ ਦੀ ਛੁੱਟੀ ਕੀਤੀ। ਜਿਹੜੀ ਪੰਥ ਦੇ ਵਿੱਚ ਇਹਨਾਂ ਗੱਲਾਂ ਦਾ ਰੋਸ ਆ ਵੀ ਜਦੋਂ ਜਥੇਦਾਰ ਨੂੰ ਅਸੀਂ ਲਾਉਂਦੇ ਆ ਤੇ ਬੜੇ ਸਤਿਕਾਰ ਨਾਲ ਲਾਉਂਦੇ ਆ। ਜਿੱਦਾਂ ਜਥੇਦਾਰ ਲਸ਼ਕਰ ਸਿੰਘ ਨੇ ਦੱਸਿਆ ਵੀ ਪਹਿਲੀ ਪੱਗ ਜਿਹੜੀ ਆ, ਪਹਿਲੀ ਦਸਤਾਰ ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਦਿੰਦੇ ਨੇ। ਇਹਨਾਂ ਦਾ ਮ- ਉਸ ਤੋਂ ਬਾਅਦ ਜਥੇਬੰਦੀਆਂ ਭੇਟ ਕਰਦੀਆਂ, ਮਾਣ ਤੇ ਸਤਿਕਾਰ ਨਾਲ ਲਿਆਉਂਦੇ ਆ। ਤੇ ਜਦੋਂ ਅਸੀਂ ਉਹਨਾਂ ਨੂੰ ਉਹਨਾਂ ਦੀ ਛੁੱਟੀ ਕਰਦੇ ਆ ਬੇਇੱਜ਼ਤ ਕਰਕੇ। ਇਸ ਜਿਹੜਾ ਤਰੀਕਾ ਜਿਹੜਾ ਇਹਨਾਂ ਨੇ ਅਪਣਾਇਆ, ਸੰਗਤਾਂ ਦੇ ਵਿੱਚ ਉਹਦਾ ਬਹੁਤ ਭਾਰੀ ਵਿਰੋਧ ਆ। ਸੰਗਤਾਂ ਮੰਗ ਕਰਦੀਆਂ ਵੀ ਇਹ ਫੈਸਲਾ ਜਿਹੜਾ ਸਤਾਰਾਂ ਤਰੀਕ ਦੀ ਮੀਟਿੰਗ ਇਹਨਾਂ ਨੇ ਰੱਖੀ ਆ, ਸਤਾਰਾਂ ਮਾਰਚ ਦੀ, ਉਹਦੇ ਵਿੱਚ ਵਾਪਸ ਲਿਆ ਜਾਵੇ। ਜੇ ਇਹਨਾਂ ਨੇ ਵਾਪਸ ਨਾ ਲਿਆ ਤੇ ਇਹਨਾਂ ਲੋਕਾਂ ਦਾ ਜਿਹੜੇ ਗਿਆਰਾਂ ਮੈਂਬਰ ਨੇ, ਉਹਨਾਂ ਦੇ ਵਿੱਚੋਂ ਤਿੰਨ ਛੱਡ ਕੇ ਜਿਨ੍ਹਾਂ ਨੇ ਵਿਰੋਧ ਕੀਤਾ, ਬਾਕੀ ਰਹਿ ਗਏ ਗਿਆਰਾਂ। ਗਿਆਰਾਂ ਦੇ ਵਿੱਚੋਂ ਗਿਆਰਾਂ ਜਿਹੜੇ ਆ, ਉਹਨਾਂ ਨੂੰ ਸਮਾਜਿਕ ਉਹਨਾਂ ਦਾ ਬਾਈਕਾਟ ਲੋਕ ਕਰਨਗੇ। ਇਹ ਚੀਜ਼ ਨੂੰ ਮੁੱਖ ਰੱਖ ਲੈਣ ਇਹ। ਤੇ ਅਸੀਂ ਬੇਨਤੀ ਕਰਦੇ ਹਾਂ ਕਲਿਆਣ ਜੀ ਨੂੰ, ਕਿਉਂਕਿ ਜੂਨੀਅਰ ਮੀਤ ਪ੍ਰਧਾਨ ਨੇ ਉਹ ਸ਼੍ਰੋਮਣੀ ਕਮੇਟੀ ਦੇ ਵਿੱਚ, ਪੰਥ ਨੇ ਉਹਨਾਂ ਨੂੰ ਬੜਾ ਮਾਣ ਤੇ ਸਤਿਕਾਰ ਦਿੱਤਾ, ਪਰ ਪੰਥ ਦੀ ਨਬਜ ਨੂੰ ਪਛਾਣਨ ਤੇ ਇਹ ਫੈਸਲਾ ਜਿਹੜਾ ਵਾਪਸ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ। ਸ਼ਾਹਕੋਟ ਹਲਕੇ ਦੀਆਂ ਸੰਗਤਾਂ ਵੱਲੋਂ, ਸ਼ਾਹਕੋਟ ਹਲਕੇ ਦੀ ਨੁਮਾਇੰਦਗੀ ਕਰਦੇ ਨੇ ਤੇ ਸ਼ਾਹਕੋਟ ਹਲਕੇ ਦੀਆਂ ਸੰਗਤਾਂ ਵੱਲੋਂ ਆਪਣਾ ਜਿਹੜਾ ਇਹ ਸਾਡੀ ਮੰਗ ਆ ਵੀ ਆਪਣਾ ਯੋਗਦਾਨ ਪਾਉਣ ਉਹ ਫੈਸਲਾ ਵਾਪਸ ਕਰਾਉਣ ਦੇ ਵਿੱਚ। ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਕੇਵਲ ਸਿੰਘ ਚੰਦੀ, ਸਰਕਲ ਪ੍ਰਧਾਨ, ਨੂਰਮਹਿਲ, ਕੋਟ ਬਾਦਲ ਖਾਂ।
ਅੱਜ ਜਿਹੜਾ ਤੁਸੀਂ ਨੂਰਮਹਿਲ ਤੋਂ ਸ਼ਾਹਕੋਟ ਇਲਾਕੇ ਦੇ ਵਿੱਚ ਪਹੁੰਚੇ ਆ, ਪੁਤਲੇ ਫੂਕੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਮੈਂ ਸਾਰੀਆਂ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਹੁਤ ਹੀ ਦੁੱਖ ਨਾਲ ਇਹ ਕਹਿਣਾ ਪੈ ਰਿਹਾ ਕਿ ਉਹ ਮੈਂਬਰ ਜਿਨ੍ਹਾਂ ਨੂੰ ਅਸੀਂ ਆਪਣੀ ਵੋਟਾਂ ਆਪ ਨਹੀਂ, ਉਹਨਾਂ ਨੂੰ ਪਤਾ ਬਲਦੇਵ ਸਿੰਘ ਕਲਿਆਣ ਨੂੰ ਅਸੀਂ ਇੱਕ ਇੱਕ ਵੋਟ ਆਪਣੇ ਹਲਕੇ ਦੀ ਪਵਾ ਕੇ ਉਹਨੂੰ ਮੈਂਬਰ ਬਣਾਇਆ ਤੇ ਉੱਥੇ ਸ਼੍ਰੋਮਣੀ ਕਮੇਟੀ ਦਾ ਮੈਂਬਰ ਬਣਾ ਕੇ ਗੁਰੂ ਗੁਰੂ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਲਈ ਭੇਜਿਆ। ਅੱਜ ਉਹ ਯੂਨੀਅਨ ਮੀਤ ਪ੍ਰਧਾਨ ਦੇ ਅਹੁਦੇ ਤੇ ਆ ਤੇ ਜੋ ਰਵਾਇਤ ਸਾਡੇ ਪਾਰਟੀ ਦੇ ਸੀਨੀਅਰ ਲੀਡਰਾਂ ਨੇ ਫੜੀ ਹੋਈ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਤੇ ਦੂਸਰੇ ਅਕਾਲ ਤਖਤਾਂ ਦੇ ਜਥੇਦਾਰਾਂ ਨੂੰ ਬਹੁਤ ਜਲੀਲ ਕਰਕੇ, ਬੇਇੱਜ਼ਤ ਕਰਕੇ ਉਹਨਾਂ ਨੂੰ ਫਾਰਗ ਕਰਨਾ, ਇਹ ਇਸ ਕੌਮ ਦੇ ਮਨ ਦੇ ਵਿੱਚ ਬਹੁਤ ਵੱਡਾ ਰੋਸ ਆ। ਉਸ ਰੋਸ ਨੂੰ ਪ੍ਰਗਟ ਕਰਨ ਲਈ ਅਸੀਂ ਸਾਰੇ ਅੱਜ ਇੱਥੇ ਮਹਿਤਪੁਰ ਵਿਖੇ ਇਕੱਠੇ ਹੋਏ ਆ, ਕਿਉਂਕਿ ਅਸੀਂ ਸਰਦਾਰ ਬਲਦੇਵ ਸਿੰਘ ਕਲਿਆਣ ਨੂੰ ਇਹ ਕਹਿਣਾ ਚਾਹੁੰਦੇ ਆ। ਸਭ ਤੋਂ ਪਹਿਲਾਂ ਅਸੀਂ ਸਨਮਰ ਬੇਨਤੀ ਕਰਾਂਗੇ, ਕਲਿਆਣ ਸਾਹਿਬ, ਤੁਹਾਡੀ ਜ਼ਮੀਰ ਜੇ ਜਾਗੇ ਸਾਡੀ ਆਵਾਜ਼ ਨੂੰ ਸੁਣ ਕੇ, ਤੁਸੀਂ ਸੋਚੋ, ਤੁਸੀਂ ਬਹੁਤ ਵੱਡਾ ਧਰੋਹ ਕਮਾਇਆ ਅਕਾਲ ਤਖਤ ਸਾਹਿਬ ਦੇ ਨਾਲ, ਤੁਸੀਂ ਬਹੁਤ ਪਾਪ ਕਰ ਰਹੇ ਹੋ। ਜੇ ਤੁਸੀਂ ਇਹ ਗੱਲ ਨੂੰ ਉਸ ਸਤਾਰਾਂ ਤਰੀਕ ਨੂੰ ਜਿਹੜੀ ਤੁਹਾਡੀ ਮੀਟਿੰਗ ਹੋ ਰਹੀ ਆ, ਉਹਦੇ ਵਿੱਚ ਜੋ ਤੁਸੀਂ ਪਹਿਲਾਂ ਮਤਾ ਪਾਸ ਕੀਤਾ, ਉਹ ਜਥੇਦਾਰ ਸਾਹਿਬ ਰਘਬੀਰ ਸਿੰਘ ਜੀ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ ਫਾਰਗ ਕਰਨ ਦਾ, ਉਹਨੂੰ ਉਹਦੇ ਵਿਰੋਧ 'ਚ ਖੜੋ, ਉਹਨੂੰ ਵਾਪਸ ਕਰਾਓ ਤਾਂ ਕਿ ਉਹ ਜਥੇਦਾਰ ਜਿਹੜੇ ਆ ਉਹ ਆਪਣੇ ਅਹੁਦਿਆਂ ਤੇ ਦੁਬਾਰਾ ਬਿਰਾਜਮਾਨ ਹੋਣ ਤੇ ਸਿੱਖ ਕੌਮ ਦੇ ਜੇ ਮਨਾਂ ਦੇ ਵਿੱਚ ਜਿਹੜਾ ਦੁੱਖ ਆ, ਦਰਦ ਆ, ਉਹ ਘਟਾਇਆ ਜਾ ਸਕੇ। ਇਹ ਤੁਹਾਡੇ ਤੇ ਨਿਰਭਰ ਆ। ਤੁਸੀਂ ਕੌਮ ਨਾਲ, ਸਿੱਖਾਂ ਨਾਲ ਖੜਨਾ, ਚੁਣਿੰਦਾ ਬੰਦਿਆਂ ਦੇ ਮਗਰ ਲੱਗ ਕੇ ਇਹ ਜੋ ਪਹਿਲਾਂ ਤੁਸੀਂ ਗਲਤੀ ਕੀਤੀ ਆ ਉਹਨੂੰ ਬਰਕਰਾਰ ਰੱਖਣਾ, ਇਹ ਕਲਿਆਣ ਸਾਹਿਬ ਤੇ ਡਿਪੈਂਡ ਆ। ਸੋ ਅਸੀਂ ਤਾਂ ਫਿਰ ਬੇਨਤੀ ਕਰਦੇ ਆ ਕਿ ਸਮੁੱਚਾ ਜਗਤ, ਸਿੱਖ ਪੰਥ, ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਇਹ ਮੰਗ ਕਰ ਰਹੀਆਂ ਕਿ ਜਿੰਨੇ ਮੈਂਬਰਾਂ ਨੇ ਉਦੋਂ ਚੌਦਾਂ ਚੋਂ ਗਿਆਰਾਂ ਮੈਂਬਰਾਂ ਨੇ ਇਹ ਇਹਦੀ ਹਮਾਇਤ ਕੀਤੀ ਆ, ਇਹ ਮਤਾ ਪਾਸ ਕੀਤਾ। ਸੋ ਗਿਆਰਾਂ, ਜਿਵੇਂ ਮੇਰੇ ਸਾਥੀਆਂ ਨੇ ਦੱਸਿਆ, ਇਹ ਸਾਰੇ ਗਿਆਰਾਂ ਉਹਦੇ ਵਿਰੋਧ ਚ ਖੜਨ ਤੇ ਸਿੱਖ ਕੌਮ ਦਾ ਜਿਹੜਾ ਆ ਜਜ਼ਬਾ ਨੂੰ ਸਮਝਣ, ਸਿੱਖ ਕੌਮ ਦੀ ਨਬਜ ਨੂੰ ਸਮਝਣ ਤੇ ਉਹਨੂੰ ਵਾਪਸ ਕਰਾਉਣ ਫੈਸਲੇ ਨੂੰ, ਤਾਂ ਤੁਹਾਡਾ ਜਿਹੜਾ ਛੁਟਕਾਰਾ, ਨਹੀਂ ਤੇ ਤੁਹਾਡਾ ਹਾਲ ਜਾਂ ਔਰੰਗਜ਼ੇਬ ਵਾਲਾ ਹੋਣਾ। ਤੁਹਾਡੀ ਮੌਤ ਨਹੀਂ, ਤੁਹਾਡੀ ਜਾਨ ਨਹੀਂ ਨਿਕਲਣੀ, ਸੌਖੀ ਜਾਨ ਨਹੀਂ ਨਿਕਲਣੀ। ਤੁਸੀਂ ਅਕਾਲ ਤਖਤ ਨਾਲ ਸਿੱਧਾ ਮੱਥਾ ਮਾਰਿਆ ਜਾ ਕੇ ਤੇ ਤੁਸੀਂ ਕਿਸੇ ਤੇ ਕਹੇ ਤੇ ਮਾਰ ਰਹੇ ਆ। ਇਸ ਲਈ ਤੁਹਾਨੂੰ ਬੇਨਤੀ ਆ ਤੇ ਤੁਸੀਂ ਅਜੇ ਵੀ ਵਾਪਸ ਆਉ ਰਹੇ ਹੋ, ਡੁੱਲਿਆਂ ਬੇੜਾਂ ਦਾ ਕੁਝ ਨਹੀਂ ਵਿਗੜਿਆ। ਤੁਹਾਨੂੰ ਬੇਨਤੀ ਆ ਕਿ ਵਾਪਸ ਆ ਜਾ ਕੇ ਉੱਥੇ ਸਤਾਰਾਂ ਦੀ ਮੀਟਿੰਗ ਦੇ ਵਿੱਚ ਇਹ ਮਸਲੇ ਦੇ ਜੋ ਮਤਾ ਤੁਸੀਂ ਪਾਸ ਕੀਤਾ ਸੀ ਉਹਦੇ ਵਿਰੋਧ 'ਚ ਖੜ ਕੇ ਉਹਨੂੰ ਵਾਪਸ ਕਰਾਓ ਤੇ ਸੰਗਤਾਂ ਦਾ।